ਅੱਜ ਸ਼ਹੀਦ ਸੁਖਦੇਵ ਥਾਪਰ ਦਾ ਜਨਮ ਦਿਵਸ ਦੁਨੀਆ ਭਰ ਦੇ ਵਿੱਚ ਮਨਾਇਆ ਜਾ ਰਿਹਾ ਹੈ। ਲੁਧਿਆਣਾ ਦੇ ਵਿੱਚ ਸ਼ਹੀਦ ਸੁਖਦੇਵ ਥਾਪਰ ਨੇ ਕਾਫੀ ਸਮਾਂ ਬਿਤਾਇਆ ਸੀ। ਉਹਨਾਂ ਦਾ ਜੱਦੀ ਘਰ ludhiana ਦੇ ਨੌ ਘਰਾਂ ਦੇ ਵਿੱਚ ਸਥਿਤ ਹੈ। ਅੱਜ ਉਹਨਾਂ ਦੇ ਜਨਮ ਦਿਵਸ ਮੌਕੇ ਸ਼ਹੀਦਾਂ ਦੇ ਵੰਸ਼ਜ ਵੱਲੋਂ ਸਮਾਗਮ ਕਰਵਾਏ ਜਾ ਰਹੇ ਹਨ ਅਤੇ ਖੂਨਦਾਨ ਕੈਂਪ ਵੀ ਲਗਾਏ ਜਾ ਰਹੇ ਹਨ। ਉੱਥੇ ਹੀ ਅੱਜ ਸਵੇਰੇ ਸ਼ਰਧਾਂਜਲੀ ਦੇਣ ਲਈ ਵਿਸ਼ੇਸ਼ ਤੌਰ ਤੇ ਕਾਂਗਰਸ ਦੇ ludhiana ਤੋਂ ਉਮੀਦਵਾਰ ਅਤੇ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ rajawarring ਪਹੁੰਚੇ, ਜਿੱਥੇ ਉਹਨਾਂ ਨੇ ਸ਼ਹੀਦ ਸੁਖਦੇਵ ਥਾਪਰ ਨੂੰ ਸ਼ਰਧਾਂਜਲੀ ਦਿੱਤੀ ਅਤੇ ਨਾਲ ਹੀ ਕਿਹਾ ਕਿ ਸਾਨੂੰ ਖੁਦ ਤੇ ਸ਼ਰਮਿੰਦਾ ਹੋਣਾ ਪੈਂਦਾ ਹੈ ਕਿ ਜਦੋਂ ਪਤਾ ਲੱਗਦਾ ਹੈ ਕਿ ਅੱਜ ਵੀ ਸਾਡੇ ਸ਼ਹੀਦਾਂ ਨੂੰ ਓਨਾ ਮਾਨ ਸਨਮਾਨ ਨਹੀਂ ਮਿਲ ਸਕਿਆ ਜੋ ਮਿਲਣਾ ਚਾਹੀਦਾ ਸੀ। ਉਹਨਾਂ ਨੇ ਕਿਹਾ ਕਿ ਅੱਜ ਅਜਿਹੇ ਜਿਗਰੇ ਵਾਲੇ ਲੋਕ ਨਹੀਂ ਹਨ ਜਿੰਨਾ ਜਿਗਰਾ ਉਹਨਾਂ ਦਾ ਸੀ। ਉਹਨਾਂ ਨੇ ਕਿਹਾ ਕਿ ਭਾਵੇਂ ਸਾਡੀ ਸਰਕਾਰ ਵੀ ਰਹੀ ਹੈ, ਪਰ ਜੋ ਸ਼ਹੀਦ ਸੁਖਦੇਵ ਥਾਪਰ ਦੇ ਜੱਦੀ ਘਰ ਦੇ ਰਸਤੇ ਦਾ ਮੁੱਦਾ ਹੈ, ਹਾਲੇ ਤੱਕ ਹੱਲ ਨਹੀਂ ਹੋਇਆ। ਉਹਨਾਂ ਨੇ ਕਿਹਾ ਕਿ ਮੈਂ ਕਿਸੇ ਦੇ ਖਿਲਾਫ ਨਹੀਂ ਬੋਲਦਾ, ਪਰ ਸ਼ਹੀਦ ਦਾ ਦਰਜਾ ਦੇਣਾ ਕੇਂਦਰ ਸਰਕਾਰ ਦਾ ਕੰਮ ਸੀ, ਜੋ ਉਹਨਾਂ ਨੇ ਨਹੀਂ ਕੀਤਾ।
ਅੱਜ ਦਾ ਦਿਨ ਸ਼ੁਰੂ ਹੋਣ ਤੋਂ ਪਹਿਲਾਂ ਬਹੁਤ ਅੱਜ ਪਵਿੱਤਰ ਦਿਹਾੜਾ ਹੈ। ਮੈਂ ਸਮਝਦਾ ਕਿ ਅੱਜ ਦੇ ਦਿਨ ਨਤਮਸਤਕ ਹੋਣ ਵਾਸਤੇ ਆਏ ਹਾਂ ਸ਼ਹੀਦ ਸੁਖਦੇਵ ਥਾਪਰ ਜੀ ਨੂੰ। ਬਹੁਤ ਵੱਡੀ ਘਾਲਣਾ ਸੀ, ਬਹੁਤ ਵੱਡੀ ਮਿਸਾਲ ਸੀ ਔਰ ਇਹ ਨੌਜਵਾਨ ਲੋਕਾਂ ਦੇ ਵਾਸਤੇ ਬਹੁਤ ਵੱਡਾ ਸੁਨੇਹਾ ਹੈ ਕਿ ਦੇਸ਼ ਦੇ ਲਈ ਜਿਸ ਪ੍ਰਕਾਰ ਦੀਆਂ ਕੁਰਬਾਨੀਆਂ ਦਿੱਤੀਆਂ, ਸ਼ਹਾਦਤਾਂ ਦਿੱਤੀਆਂ, ਇਹ ਭੁੱਲੀਆਂ ਨਹੀਂ ਜਾ ਸਕਦੀਆਂ। ਅੱਜ ਉਹਨਾਂ ਦੇ ਸਮਾਰਕ ਦੇ ਦਰਸ਼ਨ ਕੀਤੇ, ਜਿਵੇਂ ਰਹਿੰਦੇ ਸੀ, ਮੈਨੂੰ ਥਾਪਰ ਸਾਹਿਬ ਉਹਨਾਂ ਦੇ ਪਰਿਵਾਰ ਦੇ ਵਾਰਸਾਂ ਨੇ ਜਾਣੂ ਕਰਾਇਆ ਔਰ ਜਿਸ ਪ੍ਰਕਾਰ ਦੀ ਜ਼ਿੰਦਗੀ ਜਿਉਈ, ਉਹ ਸਭ ਦੇ ਸਾਹਮਣੇ ਇੱਕ ਖੁੱਲ੍ਹੀ ਕਿਤਾਬ ਦੀ ਤਰ੍ਹਾਂ ਸੀ। ਕਿੱਥੇ ਉਹਨਾਂ ਦਾ ਬਚਪਨ ਬੀਤਿਆ, ਕਿੱਥੇ ਉਹ ਖੇਡਦੇ ਰਹੇ। ਅਫਸੋਸ ਦੀ ਗੱਲ ਹੈ ਕਿ ਐਡੀ ਵੱਡੀ ਸ਼ਹਾਦਤ ਤੋਂ ਬਾਅਦ ਉਹਦੇ ਵਿੱਚ ਅਸੀਂ ਵੀ ਹਾਂ, ਸਰਕਾਰਾਂ ਇਹਨਾਂ ਸ਼ਹੀਦਾਂ ਦੇ ਪਰਿਵਾਰਾਂ ਲਈ ਔਰ ਸ਼ਹੀਦਾਂ ਲਈ ਕੁਝ ਨਿਵੇਕਲਾ ਨਹੀਂ ਕਰ ਸਕੀਆਂ। ਮੈਂ ਵੀ ਇਸ ਗੱਲ ਦੇ ਵਿੱਚ ਬਤੌਰ ਮੈਂ ਵੀ ਐਮਐਲਏ ਰਿਹਾ, ਗੁਨੇਗਾਰ ਆਪਣੇ ਆਪ ਨੂੰ ਸਮਝਦਾ ਔਰ ਅੱਜ ਵੀ ਇਹ ਦੱਸਿਆ ਜਾ ਰਿਹਾ ਕਿ ਇਹਨਾਂ ਦਾ ਬਿਜਲੀ ਦਾ ਬਿੱਲ ਹੈ ਜਿਹੜਾ ਉਹ ਪਰਿਵਾਰ ਹੀ ਭਰਦਾ ਹੈ। ਹਾਲਾਂਕਿ ਇਹ ਪਰਿਵਾਰ ਦੇ ਨਹੀਂ ਸਨ, ਇਹ ਸਮੁੱਚੇ ਜਗਤ ਦੇ ਸਨ। ਸਾਨੂੰ ਓਨ ਕਰਨਾ ਚਾਹੀਦਾ, ਸਰਕਾਰਾਂ ਨੂੰ ਓਨ ਕਰਨਾ ਚਾਹੀਦਾ। ਔਰ ਪਰ ਹਾਂ, ਮੈਂ ਸਮਝਦਾ ਕਿ ਇੱਥੇ ਆ ਕੇ ਬੰਦੇ 'ਚ ਅਜੀਬੋ ਗਰੀਬ ਐਨਰਜੀ ਆਉਂਦੀ ਹੈ, ਤਾਕਤ ਆਉਂਦੀ ਹੈ। ਉਹਨਾਂ ਦੀ ਸ਼ਹਾਦਤ ਦੀ ਜਦੋਂ ਕਲਪਨਾ ਤੁਸੀਂ ਕਰਦੇ ਹੋ ਤਾਂ ਫਿਰ ਤੁਹਾਡੇ ਸਰੀਰ ਦੇ ਰੌਂਗਟੇ ਖੜ੍ਹੇ ਹੋ ਜਾਂਦੇ ਕਿ ਕਿਸ ਤਰ੍ਹਾਂ ਦੇ ਤਕੜੇ ਜਿਗਰ ਵਾਲੇ ਲੋਕ ਸਨ। ਅੱਜ ਤਾਂ ਐਸੇ ਜਿਗਰ ਵਾਲੇ ਲੋਕ ਨਹੀਂ ਰਹੇ। ਸੋ ਮੈਂ ਨਤਮਸਤਕ ਹੋਣ ਵਾਸਤੇ ਆਇਆ ਔਰ ਇਹਦਾ ਕਬਜ਼ਾ ਕਰ ਲਿਆ ਗਿਆ ਸੀ ਇਹਨਾਂ ਦੇ ਘਰ ਤੇ, ਫਿਰ ਪਰਿਵਾਰ ਨੇ ਪੈਸੇ ਦੇ ਕੇ ਛੁਡਵਾਇਆ। ਚਲੋ, ਕਮ ਸੇ ਕਮ ਅੱਜ ਫੇਰ ਉਹਨਾਂ ਦੀ ਯਾਦ ਦੇ ਵਿੱਚ ਇੱਥੇ ਲੋਕ ਇਕੱਠੇ ਹੁੰਦੇ ਆ, ਯਾਦ ਕੀਤਾ ਜਾਂਦਾ ਹੈ। ਜੇ ਸਮਾਰਕ ਨਾ ਹੁੰਦਾ, ਜੇ ਪਤਾ ਨਾ ਹੁੰਦਾ, ਫਿਰ ਕਿੱਦਾਂ ਕੰਮ ਚੱਲਣਾ ਸੀ? ਸੋ ਆਉਣ ਵਾਲੇ ਸਮੇਂ 'ਚ ਸਾਨੂੰ, ਔਰ ਜ਼ਰੂਰ 100% ਮੈਂ ਇੰਸ਼ੋਰੈਂਸ ਦਿੰਦਾ ਸਾਰੇ ludhiana ਦੇ ਲੋਕਾਂ ਨੂੰ ਕਿ ਅਸੀਂ ਇਸ ਸਮਾਰਕ ਵਾਸਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਪ੍ਰਕਾਰ ਸਮਾਰਕ ਦੇ ਟਰਸਟੀ ਸਾਨੂੰ ਹੁਕਮ ਲਾਉਣਗੇ, ਉਹਦੇ ਤੇ ਅਸੀਂ ਕੰਮ ਕਰਾਂਗੇ, ਕਿਉਂਕਿ ਅਸੀਂ ਇੱਥੋਂ ਸੁਨੇਹਾ ਦੇਣਾ ਚਾਹੁੰਦੇ ਹਾਂ ਪੂਰੇ ਪੰਜਾਬ 'ਚ, ਦੇਸ਼ ਭਰ 'ਚ ਕਿ ਸ਼ਹੀਦਾਂ ਦੀ ਸ਼ਹਾਦਤ ਜ਼ਾਇਆ ਨਹੀਂ ਜਾਏਗੀ, ਉਹਨਾਂ ਨੂੰ ਭੁੱਲਿਆ ਨਹੀਂ ਜਾਏਗਾ।
ਲੇਕਿਨ ਅਗਰ ਗੱਲ ਕਰੀਏ ਸਰ, ਥਾਪਰ ਪਰਿਵਾਰ ਹਮੇਸ਼ਾ ਹੀ ਮੰਗ ਕਰਦਾ ਆਇਆ ਰਸਤੇ ਖੁੱਲ੍ਹਣ ਦੀ, ਲੇਕਿਨ ਕਈ ਸਰਕਾਰਾਂ ਆਈਆਂ, ਕਈ ਚਲੀ ਗਈਆਂ।
ਬਾਬਾ ਜੀ, ਬਾਬਾ ਜੀ ਸੁੱਖ ਰੱਖਣ। ਮੈਂ ਇਸੇ ਕਰਕੇ ਆਪਣੇ ਆਪ ਨੂੰ ਵੀ ਗੁਨੇਗਾਰ ਦੱਸਿਆ, ਕਿਉਂਕਿ ਹਾਲਾਂਕਿ ਮੇਰੇ ਕੋਲੇ ਤਾਂ ਇਹੋ ਜਿਹਾ ਕਦੇ ਸੁਨੇਹਾ ਲੱਗਿਆ ਨਹੀਂ। ਗੁਨੇਗਾਰ ਮੈਂ ਇਸ ਕਰਕੇ ਦੱਸਿਆ ਵੀ ਕਿਤੇ ਨਾ ਕਿਤੇ ਕਾਂਗਰਸ ਦੀ ਸਰਕਾਰ ਵੀ ਸੀ, ਪਰ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਦੇ ਤੇ ਪੂਰਨ ਮੁਕੰਮਲ ਬਾਟ ਕੇ ਕੋਸ਼ਿਸ਼ ਕਰਕੇ ਇਹਨਾਂ ਤਮਾਮ ਮੁਸ਼ਕਲਾਂ ਦਾ ਹੱਲ ਕੱਢਾਂਗੇ।
ਨੌਜਵਾਨਾਂ ਨੂੰ ਕੀ ਸੁਨੇਹਾ ਸਰ?
ਨੌਜਵਾਨਾਂ ਨੂੰ ਇਹੀ ਸੁਨੇਹਾ ਹੈ ਕਿ ਆਪਦੇ ਦੇਸ਼ ਦੇ ਲਈ, ਬਿਲਕੁਲ ਸਾਡੇ ਮਾਤਾ ਪਿਤਾ ਨੇ ਸਾਨੂੰ ਜਨਮ ਦਿੱਤਾ ਹੁੰਦਾ ਹੈ, ਜਿੱਥੇ ਦੇਸ਼ ਦੀ ਗੱਲ ਹੈ, ਜਿੱਥੇ ਦੇਸ਼ ਦੇ ਤਿਰੰਗੇ ਦੀ ਗੱਲ ਹੈ, ਉੱਥੇ ਫਿਰ ਸਾਨੂੰ ਆਪਣਾ ਸਭ ਕੁਝ ਕੁਰਬਾਨ ਕਰ ਦੇਣਾ ਚਾਹੀਦਾ ਹੈ। ਚਲੇ ਤਾਂ ਸਭ ਨੇ ਜਾਣਾ ਹੈ, rajawarring ਨੇ ਵੀ ਜਾਣਾ ਹੈ, ਹੋਰਾਂ ਨੇ ਵੀ ਚਲੇ ਜਾਣਾ ਹੈ, ਲੇਕਿਨ ਯਾਦ ਉਹਨਾਂ ਨੂੰ ਕੀਤਾ ਜਾਂਦਾ ਹੈ ਜਿਨ੍ਹਾਂ ਨੇ ਦੇਸ਼ ਦੇ ਲਈ ਕੁਰਬਾਨੀਆਂ ਕੀਤੀਆਂ ਹੋਣ। ਆਪਣੇ ਲਈ ਮਰ ਜਾਣਾ, ਆਪਣੇ ਪਰਿਵਾਰ ਲਈ ਮਰ ਜਾਣਾ, ਕੋਈ ਯਾਦ ਨਹੀਂ ਰੱਖਦਾ। ਹੋਰ ਕਰੋੜਾਂ ਅਰਬਾਂ ਲੋਕ ਮਰਨਗੇ, ਜਾਣਗੇ, ਲੇਕਿਨ ਜਿਹੜੇ ਲੋਕ ਐਸੀ ਕੁਰਬਾਨੀ ਕਰ ਜਾਂਦੇ ਹੈ, ਸਾਰੀ ਕਿੰਨੇ ਸਾਲ ਹੋ ਗਏ, ਸਦੀਆਂ ਹੋ ਗਈਆਂ, ਇਸ ਦੇ ਬਾਵਜੂਦ ਵੀ ਸੁਖਦੇਵ ਜੀ ਔਰ ਸ਼ਹੀਦਾਂ ਦੇ ਸਾਹਮਣੇ ਸਿਰ ਝੁਕਦਾ।
ਸਰ, ਮਾਨ ਸਰਕਾਰ ਜਿਹੜਾ ਲਗਾਤਾਰ ਦੇਖਦੇ ਪਏ ਆ ਕਿ ਹਮੇਸ਼ਾ ਹੀ ਸ਼ਹੀਦਾਂ ਦੀ ਗੱਲ ਕਰਦੀ ਹੈ।